ਕੋਰਟ ਦੇ ਆਰਡਰ ਨੇ, ਤੁਸੀਂ ਲਾਗੂ ਕਰ ਦਿਓ। ਤੇ ਇਹ ਪਤਾ ਨਹੀਂ ਕੀ ਲਾਲਚ ਹੈ, ਕੀ ਡਰ ਹੈ ਮਨ ਦੇ ਵਿੱਚ, ਉਹਨਾਂ ਆਰਡਰਸ ਨੂੰ ਲਾਗੂ ਨਹੀਂ ਕਰਦੇ। ਕੀ ਕਹਿ ਦਿੰਦੇ ਆ ਕਿ ਡੀਡੀਓ ਆਪਣੇ ਪੱਧਰ ਤੇ ਆਪਣੇ ਮੁਲਾਜ਼ਮਾਂ ਦੇ ਉੱਪਰ ਇਨ ਬਿਨ ਪਾਲਣਾ ਕਰ ਦਿਓ ਜਿਹੜੇ ਕੋਰਟ ਦੇ ਆਰਡਰ ਨੇ। ਤੇ ਡੀਡੀਓ ਵਿਚਾਰੇ ਉਹ ਫੇਰ ਡਰਦੇ ਰਹਿੰਦੇ ਆ ਵੀ ਡੀਓ ਦਫ਼ਤਰ ਵਾਲੇ ਸਾਨੂੰ ਫੜਨਗੇ, ਤੇ ਅੱਗੇ ਡੀਓ ਦਫ਼ਤਰ ਵਾਲੇ ਕਹਿ ਦਿੰਦੇ ਵੀ ਜਿਵੇਂ ਤੁਹਾਡੇ ਡੀਡੀਓ ਕਰ ਦੇਣਗੇ ਉਹ ਠੀਕ ਹੈ। ਵੈਰ ਕਿਹਨਾਂ ਦਾ ਪੈ ਰਿਹਾ ਹੈ? ਇੱਕ ਅਧਿਆਪਕ ਦਾ ਆਪਣੇ ਹੀ ਕੁਲੀਗ ਦੇ ਨਾਲ, ਜੋ ਕਿ ਉਹਦਾ ਡੀਡੀਓ ਹੈ। ਆਪਾਂ ਵਾਰ-ਵਾਰ ਆਪਣੀਆਂ ਫਾਈਲਾਂ ਲੈ ਕੇ ਜਾਂਦੇ ਆ ਆਪਣੇ ਡੀਡੀਓ ਕੋਲ। ਡੀਡੀਓ ਕੋਲ ਸਾਨੂੰ ਲੱਖਾਂ ਕੰਮ ਪੈਂਦੇ ਨੇ। ਅਸੀਂ ਉਹਨਾਂ ਦੇ ਨਾਲ ਕਿਉਂ ਵੈਰ ਪਾਈਏ ਜੋ ਸਾਡੀ ਕਦੇ ਕਿਸੇ ਗੱਲ ਤੇ, ਜਾਇਜ਼ ਗੱਲ ਤੇ ਕਦੇ ਸਾਡੇ ਵਿਰੁੱਧ ਨਹੀਂ ਹੁੰਦੇ? ਪਰ ਇਹ ਸਾਨੂੰ ਜਾਣ ਬੁੱਝ ਕੇ ਅਜਿਹਾ ਕਰਨ ਲਈ ਭੇਜਦੇ ਨੇ। ਇਹ ਚਾਹੁੰਦੇ ਨੇ ਵੀ ਇਹਨਾਂ ਦਾ ਉੱਥੇ ਹੀ ਵੈਰ ਪੈ ਜੇ, ਸਾਨੂੰ ਕੋਈ ਕੰਮ ਨਾ ਕਰਨਾ ਪਵੇ। ਕਿ ਇਹ ਸਿਰਫ ਇੱਥੇ ਕੁਰਸੀ ਤੇ ਬੈਠ ਕੇ ਤਨਖਾਹਾਂ ਲੈਣ ਆਉਂਦੇ ਨੇ? ਕਿ ਇਹਨਾਂ ਦਾ ਕੋਈ ਫਰਜ਼ ਨਹੀਂ ਕਿ ਜੇ ਸਾਡੇ ਕੋਲ ਪੂਰੇ ਪੰਜਾਬ ਚੋਂ ਕੋਨੇ-ਕੋਨੇ ਚੋਂ ਚੱਲ ਕੇ ਅਧਿਆਪਕ ਇੱਥੇ ਆਏ ਨੇ, ਉਹਨਾਂ ਦੀ ਸਿਰਫ ਇੱਕ ਹੀ ਮੰਗ ਹੈ ਤੇ ਉਹ ਵੀ ਜਾਇਜ਼, ਕਿਸੇ ਤਰ੍ਹਾਂ ਦੀ ਉਹਦੇ ਵਿੱਚ ਕੋਈ ਨਜਾਇਜ਼ ਗੱਲ ਨਹੀਂ ਹੈ। ਕੋਰਟ ਦੇ ਆਰਡਰ ਹੋਏ ਹੋਏ ਨੇ, ਹਾਈ ਕੋਰਟ, ਸੁਪਰੀਮ ਕੋਰਟ, ਜੋ ਆਪਣੇ ਦੇਸ਼ ਦੀ ਸਰਵਉੱਚ ਅਦਾਲਤ ਹੈ, ਉੱਥੋਂ ਇਹਨਾਂ ਨੂੰ ਆਰਡਰ ਹੋਏ ਹੋਏ ਨੇ ਵੀ ਤੁਸੀਂ ਇਹਨਾਂ ਦੀ ਪਾਲਣਾ ਕਰੋ। ਪਰ ਫਿਰ ਵੀ ਇਹ ਆਨਾਕਾਨੀ ਕਰਦੇ ਨੇ, ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਤੇ ਜਦੋਂ ਇਹਨਾਂ ਨੂੰ ਜੁਰਮਾਨਾ ਪੈ ਜਾਂਦਾ ਹੈ, ਫਿਰ ਹਾੜੇ ਕੱਢਦੇ ਨੇ, ਫਿਰ ਹਾੜੇ ਕੱਢਦੇ ਨੇ ਵੀ ਸਾਨੂੰ ਬਚਾ ਲਓ। ਸੋ ਸਾਥੀਓ, D P I ਜਿੱਥੇ ਵੀ ਬੈਠਾ ਹੈ, ਕਿਸੇ ਵੀ ਕਾਰ 'ਚ ਬੈਠਾ ਹੈ, ਕਿਤੇ ਵੀ ਆਪਾਂ ਨੂੰ ਸੁਣਦਾ, ਭਾਵੇਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਸੁਣਦਾ ਹੈ, ਉਹਦੇ ਤੱਕ ਆਪਣੀ ਆਵਾਜ਼ ਪਹੁੰਚਦੀ ਕਰੋ। ਸੈਂਤੀ ਸੌ ਚਾਰ ਅਧਿਆਪਕ ਯੂਨੀਅਨ, ਸੈਂਤੀ ਸੌ ਚਾਰ ਅਧਿਆਪਕ ਯੂਨੀਅਨ, ਸੈਂਤੀ ਸੌ ਚਾਰ ਅਧਿਆਪਕ ਯੂਨੀਅਨ। ਜਿਹੜੇ ਸਾਥੀ ਪਿੱਛੇ ਨੇ ਜਾਂ ਇੱਧਰ ਉੱਧਰ ਗੱਡੀਆਂ ਦੇ ਕੋਲ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆਉਣ, ਤਾਂ ਕਿ ਆਪਾਂ ਆਪਣੇ ਨਾਅਰੇ ਬੁਲੰਦ ਕਰ ਸਕੀਏ, ਤਾਂ ਕਿ ਆਪਾਂ ਆਪਣੀ ਆਵਾਜ਼ ਬਣ ਸਕੀਏ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਏਕੇ ਤੋਂ ਬਿਨਾਂ ਕੁਝ ਵੀ ਪੋਸੀਬਲ ਨਹੀਂ। ਜੇ ਸਾਡਾ ਇੱਕ ਹੈ। ਦੇਖੋ ਸਾਥੀਓ, ਜੋ ਪਰਾਂ ਗੱਡੀਆਂ ਕੋਲ ਖੜੇ ਨੇ ਜਾਂ ਪਿੱਛੇ ਖੜੇ ਨੇ, ਚਾਹ ਪੀ ਰਹੇ ਨੇ ਜਾਂ ਇੱਧਰ ਉੱਧਰ ਘੁੰਮ ਰਹੇ ਨੇ, ਜੋ ਤੁਹਾਡੇ ਜ਼ਿਲ੍ਹਾ ਕਮੇਟੀ ਦੇ ਆਗੂ ਨੇ, ਉਹਨਾਂ ਨੂੰ ਸਾਰਿਆਂ ਦੇ ਨਾਮਾਂ ਬਾਰੇ ਪਤਾ ਹੈ। ਫਿਰ ਇੱਥੋਂ ਸਟੇਜ ਤੋਂ ਨਾਮ ਲੈ ਕੇ ਅਨਾਉਂਸਮੈਂਟ ਹੋਏਗੀ ਵੀ ਫਲਾਣਾ ਸਿੰਘ ਫਲਾਣੀ ਜਗ੍ਹਾ ਤੇ ਖੜਾ ਹੈ, ਛੇਤੀ ਆ ਜਾਓ। ਫਿਰ ਨਾ ਕਿਉਂਕਿ ਇਨਸਲਟ ਹੋ ਗਈ ਸਾਡੀ।